ਦੁਨੀਆ ਭਰ ਦੇ ਦੱਬੇ ਕੁਚਲੇ ਲੋਕੋ, ਏਕ ਹੋ ਜਾਓ। ਇਹ ਸਾਡਾ ਅਹਿਦ ਆ। ਸੋ ਮੈਂ ਸਟੇਜ ਵੱਲੋਂ ਤੁਹਾਡੇ
ਸਾਨੂੰ ਸਾਰਾ ਦਿਨ ਪਤਾ ਨਹੀਂ ਹੁੰਦਾ, ਉਡੀਕ ਕਰੀਦੀ ਆ ਉਸ ਮਜ਼ਦੂਰ ਦੀ। ਉਹ ਮਜ਼ਦੂਰ ਆਊਗਾ, ਉਹ ਸਬਜ਼ੀ ਵੇਚੂਗਾ ਤੇ ਫੇਰ ਅਸੀਂ।
ਕਾਰਜਕ ਸਾਥੀਓ, ਅਸੀਂ ਸਮਝ ਲਓ ਵੀ ਉਹਦੀ ਕੋਈ ਨਾ ਕੋਈ ਸਮਝਦਾਰੀ ਠੀਕ ਬਣਦੀ ਹੈ, ਜਮਹੂਰੀਅਤ ਹੈ। ਸੋ ਇਸ ਕਰਕੇ ਕੁਝ ਸਮਾਂ ਆ ਜਾਂਦੇ ਆ ਕੁੰਦਰਾ ਸਾਹਿਬ ਨੂੰ। ਪਿੱਛੇ ਜੇ ਚੰਦਰਚੂੜ ਨੇ ਚੰਗੇ ਫੈਸਲੇ ਕੀਤੇ, ਪਰ ਹੁਣ ਫੇਰ ਉਹ ਫੈਸਲੇ ਮਜ਼ਦੂਰਾਂ ਦੇ ਹੱਕ 'ਚ ਨਹੀਂ ਹੋ ਰਹੇ। ਮਿਸਾਲ ਦੇ ਤੌਰ ਤੇ ਚੋਣ ਕਮਿਸ਼ਨ ਦਾ ਮਸਲਾ ਸੀ, ਚੋਣ ਕਮਿਸ਼ਨ ਕੌਣ ਚੁਣੇ? ਮੋਦੀ ਸਾਹਿਬ ਕਹਿੰਦੇ ਮੈਂ ਤੇ ਮੇਰਾ ਇੱਕ ਬੰਦਾ ਤੇ ਇੱਕ ਆਪੋਜੀਸ਼ਨ ਦਾ, ਦੋ ਬੰਦੇ ਹੋਣਗੇ। ਦੋ ਕਿਹਦੇ? ਮੁੱਖ ਮੰਤਰੀ ਰਹੇ, ਐਮਐਲਏ ਰਹੇ, ਕਿਤੇ ਇਹਨਾਂ ਦੀ ਜ਼ਰੂਰਤ ਹੈ ਕਿ ਸਾਡੇ ਬੰਦੇ
ਕਿ ਪੰਜਾਬ ਦੀ ਕਾਂਗਰਸ, ਪੰਜਾਬ ਦੀ ਆਮ ਆਦਮੀ ਪਾਰਟੀ, ਪੰਜਾਬ ਦੀ ਬੀਜੇਪੀ ਔਰ ਪੰਜਾਬ ਦਾ ਅਕਾਲੀ ਦਲ, ਇਹਨਾਂ ਦਾ ਲੋਕਾਂ ਦੇ ਮਸਲਿਆਂ ਬਾਰੇ ਕੀ ਰਵੱਈਆ, ਉਹਨਾਂ ਬਾਰੇ ਆ ਲਾਲ ਝੰਡੇ ਦੀਆਂ ਪਾਰਟੀਆਂ ਸੀਪੀਆਈ, ਸੀਪੀਐਮ, ਸਾਡੀਆਂ ਮਜ਼ਦੂਰ ਜਥੇਬੰਦੀਆਂ, ਇਹਨਾਂ ਦਾ ਕੀ ਰਵੱਈਆ, ਇਹ ਅੱਜ ਮੇਰੇ ਨਾਲ ਕਰੋ। ਅਸੀਂ ਤਾਂ ਜਿੱਤੀਏ ਹਾਰੀਏ ਤਾਂ ਵੀ ਆਪਣੀ ਜਮਾਤ ਨਾਲ ਖਲੋਣਾ, ਕਿਉਂਕਿ ਅਸੀਂ ਜਮਾਤ ਦੀਆਂ ਪਾਰਟੀਆਂ, ਅਸੀਂ ਇਹਨਾਂ ਲੋਕਾਂ ਦੀਆਂ ਪਾਰਟੀਆਂ। ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲਾਲ ਝੰਡੇ ਦੀ ਆਵਾਜ਼ ਗੂੰਜੇ। ਜਦੋਂ ਕਾਲੇ ਕਾਨੂੰਨ ਬਣਦੇ ਆ, ਜਦੋਂ ਮਜ਼ਦੂਰਾਂ ਦੇ ਵਿਰੁੱਧ, ਕਿਸਾਨਾਂ ਦੇ ਵਿਰੁੱਧ ਕਾਨੂੰਨ।
ਜਿਵੇਂ ਕਿਹਾ ਵਾ ਕਿ ਇਹਨਾਂ ਦਾ ਸਹਿਯੋਗ ਦਿਓ। ਇਲੈਕਸ਼ਨ ਆਉਣ ਤੋਂ ਪਹਿਲਾਂ ਸਾਰਿਆਂ ਨੇ ਬੜੇ ਲਾਰੇ ਲਾਉਣੇ ਆ, ਬੜੇ ਵਾਅਦੇ ਕਰਨੇ ਆ, ਸ਼ਰਾਬਾਂ ਦੇਣੀਆਂ ਆ, ਪਰ ਤੁਸੀਂ ਹਮੇਸ਼ਾ ਇਹ ਸੋਚ ਕੇ ਵੋਟ ਦੇਣੀ ਆ ਕਿ ਗਾਂਹ ਅਸੀਂ ਜੇ ਸ਼ਰਾਬ ਨਹੀਂ ਪੀਵਾਂਗੇ, ਕੰਮ ਕਰਵਾ ਸਕਦੇ ਆ। ਅਗਰ ਇਹਨਾਂ ਦੇ ਨਾਲ ਖਲੋਵਾਂਗੇ ਤੇ ਅਸੀਂ ਇਹਨਾਂ ਕੋਲੋਂ ਕੰਮ ਵੀ ਲੈ ਸਕਦੇ ਆ। ਤੇ ਜਿੱਥੋਂ ਅਸੀਂ ਸ਼ਰਾਬ ਪੀਤੀ ਤੇ ਜਦੋਂ ਬੀਬੀ ਮੋਹਰ ਲਵਾਉਣ ਜਾਊਗਾ ਜਾਂ ਕੋਈ ਵੀ ਬੰਦਾ ਮੋਹਰ ਲਵਾਉਣ ਜਾਊਗਾ, ਸਰਪੰਚ ਨੇ ਕਹਿਣਾ ਮੇਰੇ ਹਰ ਦੁੱਖ ਸੁੱਖ ਵਿੱਚ ਤੁਹਾਡਾ ਸਾਥ ਦੇਵੇ। ਮੈਂ ਇਹੋ ਹੀ ਕਹਿ ਕੇ ਕਹਿਣਾ ਚਾਹੁੰਦੀ ਆ ਸਾਰੇ ਭੈਣ ਭਰਾਵਾਂ ਨੂੰ, ਭਾਜੀ ਹੁਣਾਂ ਦਾ ਹਮੇਸ਼ਾ ਸਾਥ ਦਿਓ।
ਰਾਮ ਜੀ, ਇਹਨਾਂ ਨੇ ਫੈਸਲਾ ਕੀਤਾ ਵਾ ਵੀ ਉਹਨੂੰ ਲੱਡੂਆਂ ਨਾਲ ਤੋਲਣਾ। ਸਰਮਾਏਦਾਰ ਤੇ ਪੈਸੇ ਨਾਲ ਤੋਲਦੇ ਆ, ਅਸੀਂ ਲੱਡੂਆਂ ਨਾਲ ਤੋਲ ਕੇ ਲੱਡੂ ਸਾਰੇ ਤੁਹਾਨੂੰ ਖਵਾਉਣੇ ਆ ਵੀ ਤਾਂ ਜੋ ਤੁਸੀਂ ਲੱਡੂ ਖਾਂਦੇ ਜਾਓ, ਨਾਲੇ ਲੇਬਰ ਕਾਨੂੰਨ ਦੀ ਵਿਰੋਧ ਦੇ ਵਿੱਚ।
ਸਾਡਾ ਹੱਕ ਮਾਰਦਾ।
ਕੇ ਨਾਰਾ ਮਾਰਦਾ, ਲਾਲ ਲਾਲ ਲਹਿਰਾਏਗਾ, ਲਾਲ ਲਾਲ ਲਹਿਰਾਏਗਾ, ਯੁਵਾ ਭਾਈ ਮੁਬਾਰਕ ਹੋ। ਹਰ ਬਈ ਕਿਰਪਾ ਨਾਲ ਸਾਰੇ ਸਾਥੀ ਬਚੇ ਰਹਿਣ ਰਮਾਨ ਨਾਲ, ਸੀਟਾਂ ਉੱਤੇ ਹੀ ਸਭ ਨੂੰ ਲੱਡੂ ਮਿਲਣ।
ਜਦੋਂ ਇਹ ਦਿਨ ਮਨਾਉਂਦੇ ਆ, ਉਹ ਪਿਛਲੇ ਸਾਲ ਦਾ ਪਿਛੋਕੜ ਵੀ ਯਾਦ ਕਰਦੇ ਕਿ ਸਾਡੀਆਂ ਸਰਕਾਰਾਂ ਨੇ ਇੱਕ ਸਾਲ ਦੇ ਵਿੱਚ ਸਾਡੀ ਬਿਹਤਰੀ ਲਈ ਕੀ ਕੀਤਾ, ਸਾਡੇ ਤੇ ਜ਼ੁਲਮ ਕਿੰਨੇ ਹੋਏ, ਇਹ ਦੁਹਰਾਇਆ ਜਾਂਦਾ। ਘੱਟੋ ਘੱਟ ਬੀਜੇਪੀ ਵਰਗੀ ਜ਼ਾਲਮ ਸਰਕਾਰ ਜਿਹੜੀ ਆ, ਇਹ ਦੇਸ਼ ਦੇ ਵਿੱਚ ਦੁਬਾਰਾ ਨਹੀਂ ਆਉਣੀ ਚਾਹੀਦੀ। ਅੱਜ ਉਹ ਇਹ ਵੀ ਦੁਹਰਾਉਣਗੇ ਕਿ ਕਾਰਪੋਰੇਟ ਪਾਰਟੀਆਂ ਬੰਦ ਕਰਦੀਆਂ, ਜਿਹੜੀ ਕਾਰਪੋਰੇਟ ਕਾਲੇ ਕਾਨੂੰਨ ਲਿਆ ਕੇ ਮਜ਼ਦੂਰਾਂ ਤੇ ਕਿਸਾਨਾਂ ਨੂੰ ਦਬਾਉਣਾ ਚਾਹੁੰਦੀ ਆ, ਜਿਹੜੀ ਕਾਰਪੋਰੇਟ ਕਾਲੇ ਕਾਨੂੰਨ ਲਿਆ ਕੇ ਮਜ਼ਦੂਰਾਂ ਦੇ ਕਿਸਾਨਾਂ ਦੇ ਕਾਨੂੰਨ ਰਾਹੀਂ ਜਿਹੜੇ ਸਾਰੇ ਹੱਕ ਮਸਲਣਾ ਤੇ ਫੈਸਲਾ ਕੀਤਾ ਕਿ 4 ਸੀਟਾਂ ਅਸੀਂ ਸਾਂਝੇ ਤੌਰ ਤੇ ਲੜ ਰਹੇ ਹਾਂ, ਜਿਨ੍ਹਾਂ ਵਿੱਚ ਜਲੰਧਰ, ਅੰਮ੍ਰਿਤਸਰ, ਖਡੂਰ ਸਾਹਿਬ ਤੇ ਫਰੀਦਕੋਟ। ਇਹ 4 ਸੀਟਾਂ ਉੱਪਰ ਸਾਡੇ ਜਿਹੜੇ ਉਮੀਦਵਾਰ ਆ, ਜਲੰਧਰ ਤੋਂ ਸੀਪੀਐਮ ਦੇ ਸਾਥੀ ਨੇ, ਅੰਮ੍ਰਿਤਸਰ ਤੋਂ ਤੁਹਾਡੇ ਸਾਹਮਣੇ ਕੈਂਡੀਡੇਟ ਬੀਬੀ ਬੋਲ ਕੇ ਗਏ ਆ, ਖਡੂਰ ਸਾਹਿਬ ਤੋਂ ਸੀਪੀਆਈ ਦੇ ਕੈਂਡੀਡੇਟ ਆ, ਫਰੀਦਕੋਟ ਤੋਂ ਸੀਪੀਆਈ ਦੇ ਕੈਂਡੀਡੇਟ ਆ। ਇਹਨਾਂ ਚੌਂ ਸੀਟਾਂ।
ਮੁਕੇਸ਼ ਭਾਜੀ। ਠੀਕ ਹੈ ਜੀ। ਹਾਂਜੀ ਭਾਈ।
ਮੇਰਾ ਨਾਮ ਵਿਜੇ ਕੁਮਾਰ, ਮੈਂ ਸੀਪੀਆਈਐਮ ਤੋਂ ਕਮਿਊਨਿਸਟ ਪਾਰਟੀ ਦਾ ਨਾਲ ਬਿਲੋਂਗ ਹਾਂ ਤੇ ਮੈਂ ਆਪਣੀ ਲੀਡਰਸ਼ਿਪ ਦੇ ਕਹੇ ਅਨੁਸਾਰ ਹੀ ਚੱਲਦਾ ਕਿ ਜਿਵੇਂ ਅੱਜ ਮਜ਼ਦੂਰ ਦਿਵਸ ਹੈ, ਪਹਿਲੇ ਨੰਬਰ ਤੇ ਸਾਰੇ ਮਜ਼ਦੂਰ ਦਿਵਸ ਨੂੰ ਇਲਾਕਾ ਨੂੰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਕਿਉਂ ਮਜ਼ਦੂਰੀ ਰੇਖਾ ਦੇ ਵਿੱਚ ਗਰੀਬ ਪਰਿਵਾਰ ਦੇ ਨਾਲ ਬੜੀ ਧੱਕੇਸ਼ਾਹੀ ਹੋਣ ਡਈ ਹੈ। 8 ਨਵੰਬਰ 2016 ਨੂੰ ਨੋਟਬੰਦੀ ਹੋਈ ਸੀ, ਉਹਦੇ ਵਿੱਚ ਮਜ਼ਦੂਰ ਦੱਬਿਆ ਗਿਆ ਸੀ। 22 ਨਵੰਬਰ 2020 ਨੂੰ ਲੋਕਡਾਊਨ ਹੋਇਆ ਸੀ, ਉਹਦੇ ਵਿੱਚ ਮਜ਼ਦੂਰ ਦੱਬਿਆ ਗਿਆ ਸੀ। ਇਹ ਹੁਣ ਫੇਰ ਮਜ਼ਦੂਰ ਦੱਬਿਆ ਜਾਣ ਡਿਆ ਵੇ। ਜਿਵੇਂ ਮੇਰੇ ਬੈਟਰੀ ਭਾਈਚਾਰਾ, ਦੁਕਾਨਦਾਰ ਭਾਈਚਾਰਾ, ਦਿਹਾੜੀਦਾਰ ਭਾਈਚਾਰਾ ਤੇ ਨਰੇਗਾ ਭਾਈਚਾਰਾ, ਆਸ਼ਾ ਵਰਕਰ ਦੇ ਨਾਲ ਧੱਕਾ, ਉੱਧਰੋਂ ਆਂਗਣਵਾੜੀ ਦੇ ਨਾਲ ਧੱਕਾ, ਜੋ ਕਿ ਇਸ ਚੀਜ਼ ਦਾ ਸਾਨੂੰ ਬਰਦਾਸ਼ਤ ਨਹੀਂ ਹੈਗਾ। ਅਸੀਂ ਮਜ਼ਦੂਰ ਯੂਨੀਅਨ ਵੱਲੋਂ, ਸੀਟੂ ਟ੍ਰੇਡ ਯੂਨੀਅਨ ਵੱਲੋਂ ਅਸੀਂ ਇਹ ਜਿਹੜੀਆਂ ਮਜ਼ਦੂਰੀਆਂ ਦੇ ਵਿੱਚ ਧੱਕੇ ਹੋਣ ਡੇ ਨੇ, ਇਹ ਅਸੀਂ ਧੱਕੇ ਨਹੀਂ ਹੋਣ ਦੇਣੇ।
ਅੱਜ ਦੀ ਰੈਲੀ ਦੇ ਵਿੱਚ ਇਹੋ ਹੀ ਸੰਬੋਧਨ ਕਰਾਂਗੇ ਕਿ ਆਓ ਅਸੀਂ ਰਲ ਮਿਲ ਕੇ ਆਪਣਾ ਜਿਹੜਾ ਕੈਂਡੀਡੇਟ ਸਾਨੂੰ ਪਾਰਟੀ ਨੇ ਦਿੱਤਾ ਵੇ, ਉਹ ਬੜੇ ਵੱਡੇ ਪੱਧਰ ਤੇ ਆਪਾਂ ਜਿਤਾ ਕੇ ਭੇਜੀਏ ਤੇ ਆਪਣੀਆਂ ਮੰਗਾਂ ਮਨਾਈਏ।
ਜਨਰਲ ਸਕੱਤਰ CITU, ਸੂਬਾ ਆਗੂ। ਅੱਜ ਅਸੀਂ ਸਾਰੀ ਦੁਨੀਆ ਦੇ ਵਿੱਚ ਮਜ਼ਦੂਰ ਦਿਵਸ ਮਨਾਇਆ ਔਰ ਵਿਸ਼ੇਸ਼ ਤੌਰ ਤੇ ਪੰਜਾਬ 'ਚ ਹਰ ਜ਼ਿਲ੍ਹਾ ਹੈੱਡਕੁਆਟਰ ਤੇ, ਤਹਿਸੀਲ ਹੈੱਡਕੁਆਟਰ ਤੇ ਮਜ਼ਦੂਰਾਂ ਨੂੰ ਇਕੱਠਿਆਂ ਕਰਕੇ ਉਹਨਾਂ ਨੂੰ ਚੇਤਨ ਕੀਤਾ ਵੀ ਸਾਰੀ ਦੁਨੀਆ 'ਚ ਕੀ ਵਾਪਰਿਆ। ਅੱਜ ਦੁਨੀਆ ਦੇ ਵਿੱਚ ਅਮਰੀਕਾ ਜੰਗ ਵਰਗੇ ਹਾਲਾਤ ਪੈਦਾ ਕਰਤੇ। ਯੂਕਰੇਨ ਜਾਂ ਰਸ਼ੀਆ ਦੀ ਗੱਲ ਕਰ ਲਈਏ, ਫਲਸਤੀਨ ਜਾਂ ਇਜ਼ਰਾਈਲ ਦੀ ਗੱਲ ਕਰ ਲਈਏ, ਆਪਣੇ ਹਥਿਆਰ ਵੇਚਣ ਲਈ ਉਹਨਾਂ ਨੇ ਜੰਗ ਜਿਹੜੀ ਆ ਸ਼ੁਰੂ ਕੀਤੀ ਆ ਔਰ ਮਨੁੱਖਤਾ ਦਾ ਸਿੱਧਾ ਘਾਣ ਕੀਤਾ ਜਾ ਰਿਹਾ। ਅੱਜ ਏਟਕ ਸੀਟੂ ਵੱਲੋਂ ਸਾਂਝੇ ਤੌਰ ਤੇ ਅਸੀਂ ਮੰਗ ਕੀਤੀ ਹੈ ਕਿ ਘੱਟੋ ਘੱਟ ਫਲਸਤੀਨੀਆਂ ਨੂੰ ਖਾਣ ਪੀਣ ਲਈ ਲਾਂਘਾ ਦਿਓ, ਤਾਂ ਜੋ ਜਿਹੜੇ ਬੱਚੇ ਹਸਪਤਾਲਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਘਰਾਂ ਦੇ ਵਿੱਚ ਮਾਰੇ ਗਏ ਆ, ਉਹਨਾਂ ਨੂੰ ਖਾਣ ਪੀਣ ਲਈ ਕੁਝ ਮਿਲ ਸਕੇ। ਉੱਥੇ ਕੇਂਦਰੀ ਸਰਕਾਰ ਵੱਲੋਂ ਜਿਹੜਾ 1886 ਵਿੱਚ ਸ਼ਿਕਾਗੋ ਦੀ ਧਰਤੀ ਤੇ ਸੰਘਰਸ਼ ਕਰਕੇ, ਕੁਰਬਾਨੀਆਂ ਦੇ ਕੇ ਉੱਥੇ ਇੱਕ ਗੱਲ ਬਣਾਈ ਸੀ ਵੀ ਮਜ਼ਦੂਰ 8 ਘੰਟੇ ਡਿਊਟੀ ਕਰੂਗਾ, 8 ਘੰਟੇ ਰੈਸਟ ਕਰੂਗਾ ਤੇ 8 ਘੰਟੇ ਆਪਣੇ ਪਰਿਵਾਰ ਦੇ ਨਾਲ ਰਹੂਗਾ। ਇਹ ਤੈਅ ਹੋਇਆ ਸੀ ਔਰ ਉੱਥੇ ਬਹੁਤ ਹੀ ਕੁਰਬਾਨੀਆਂ ਦੇਣੀਆਂ ਪਈਆਂ, ਫਾਂਸੀ ਦੇ ਰੱਸੇ ਚੁੰਮਣੇ ਪਏ। ਅੱਜ ਉਹ ਸਾਰਾ ਕੁਝ ਮੋਦੀ ਨੇ ਪੁੱਠਾ ਗੇੜ ਦੇ ਕੇ ਫੇਰ ਦੁਬਾਰਾ ਨੋਟੀਫਿਕੇਸ਼ਨ ਜਾਰੀ ਕਰਤਾ ਵੀ ਲੇਬਰ ਐਕਟ ਸਾਰੇ ਖਤਮ ਕਰਤੇ ਆ, ਨਾਲ ਦੀ ਨਾਲ ਮਜ਼ਦੂਰ ਦੀ ਦਿਹਾੜੀ 8 ਘੰਟੇ ਤੋਂ 12 ਘੰਟੇ ਕਰਤੀ ਆ। ਜਿਹੜੇ 12 ਘੰਟੇ ਦੀ ਡਿਊਟੀ ਕੀਤੀ ਆ, ਉਹ ਸਾਡੇ ਜਿਹੜਾ ਭਗਵੰਤ ਮਾਨ ਸਭ ਤੋਂ ਬੇਈਮਾਨ ਇਹ ਨਿਕਲਿਆ, ਜਦੋਂ ਸਾਰੇ ਦੇਸ਼ 'ਚ ਕਿਸੇ ਵੀ ਮੁੱਖ ਮੰਤਰੀ ਨੇ ਉਹ ਨੋਟੀਫਿਕੇਸ਼ਨ ਥੱਲੇ ਜਾਰੀ ਨਹੀਂ ਕੀਤਾ, ਪਰ ਭਗਵੰਤ ਮਾਨ ਨੇ ਉਹ ਕਰਕੇ ਸਾਡੇ ਜ਼ਖਮਾਂ ਤੇ ਲੂਣ ਪਾਇਆ, ਜਿਹਦਾ ਅਸੀਂ ਡਟ ਕੇ ਵਿਰੋਧ ਕੀਤਾ। ਵਿਰੋਧ ਦਾ ਸਿੱਟਾ ਇਹ ਨਿਕਲਿਆ ਵੀ ਅੱਜ ਉਹ ਇਹਨੂੰ ਲਾਗੂ ਕਰਨ ਲਈ ਕਹਿੰਦਾ ਮੈਂ ਲਾਗੂ ਨਹੀਂ ਕਰਦਾ, ਪਰ ਜਦੋਂ ਕਿਹਾ ਇੰਡਸਟਰੀ ਜਾਈਦਾ ਵਾ, ਇੱਥੇ ਲਾਗੂ ਹੋਇਆ ਪਿਆ। ਇੱਥੇ ਹੀ ਬਸ ਨਹੀਂ, ਮਜ਼ਦੂਰਾਂ ਦੇ ਨਾਲ ਦੀ ਨਾਲ ਕਿਸਾਨਾਂ ਦੇ ਜਿੰਨਾ ਸੰਘਰਸ਼ ਕੀਤਾ, ਕੁਰਬਾਨੀਆਂ ਦਿੱਤੀਆਂ, ਬੰਦੇ ਸ਼ਹੀਦ ਕਰਾਤੇ, ਪਰ ਅੱਜ ਫੇਰ ਉਹਨੇ ਕਾਲੇ ਕਾਨੂੰਨ ਉੱਥੇ ਦੇ ਉੱਤੇ ਖੜੇ ਆ, ਉਹਨਾਂ ਨੂੰ ਨਹੀਂ ਬਦਲਿਆ। ਮਜ਼ਦੂਰਾਂ ਨੂੰ ਤਨਖਾਹ ਘਟਾਈ ਜਾ ਰਹੀ ਆ, ਪਬਲਿਕ ਸੈਕਟਰ ਮੁਕੰਮਲ ਤੌਰ ਤੇ ਤੋੜ ਕੇ ਪ੍ਰਾਈਵੇਟਾਈਜੇਸ਼ਨ ਵੱਲ ਵਧਿਆ ਜਾ ਰਿਹਾ, ਜਿਹਦੇ ਨਾਲ ਜਿਹੜੇ ਥੱਲੇ ਮੁਲਾਜ਼ਮ ਨੇ, ਕੋਈ ਅਧਿਆਪਕਾਂ ਨੂੰ 5000 ਰੁਪਈਆ, ਜੇ ਨਾਲ ਦਾ ਅਧਿਆਪਕਾਂ ਨੂੰ 30,000 ਰੁਪਈਆ, ਇੰਨਾ ਫਰਕ, ਇੰਨਾ ਪਾੜਾ ਬਹੁਤ ਜ਼ਿਆਦਾ ਵਾ। ਪੁਰਾਣੀ ਪੈਨਸ਼ਨ ਜਿਹੜਾ ਕਿ ਮੁਲਾਜ਼ਮ ਨੌਕਰੀ ਕਰਦੇ 56 ਸਾਲ, ਉਹਨੂੰ ਪੈਨਸ਼ਨ ਮਿਲਦੀ ਸੀ। ਐਮਐਲਏ ਨੌਕਰੀ ਕਰੇ, ਬਣਿਆ ਜਾਵੇ ਤੇ ਉਹਨੂੰ ਉਸੇ ਵੇਲੇ ਪੈਨਸ਼ਨ ਲੱਗ ਜਾਂਦੀ ਹੈ, ਪਰ ਸਾਡੇ 58 ਸਾਲ ਤੋਂ ਬਾਅਦ ਵੀ ਪੈਨਸ਼ਨ ਨਹੀਂ ਲੱਗਦੀ। ਉਹ ਕਹਿੰਦੇ ਕੰਟਰੀਬਿਊਟਰੀ ਪੈਨਸ਼ਨ ਲਾਵਾਂਗੇ।
ਇਸ ਤੋਂ ਬਾਅਦ ਜੇ ਭਰਤੀ ਕਰਨੀ ਹੈ, ਉਹ ਰੈਗੂਲਰ ਨਹੀਂ ਕਰਨੀ ਸੀ, ਅਸੀਂ ਠੇਕੇ ਤੇ ਕਰਾਂਗੇ। ਅੱਜ ਇਹਨਾਂ ਹਾਲਤਾਂ ਦੇ ਵਿੱਚ ਜਦੋਂ ਕਿ ਇਹਨਾਂ ਨੇ ਮਹਿੰਗਾਈ ਵੱਲ ਵੇਖਿਆ ਹੀ ਨਹੀਂ, ਮਹਿੰਗਾਈ ਕੋਈ ਮੁੱਦਾ ਨਹੀਂ ਉਹਨਾਂ ਦਾ, ਮਹਿੰਗਾਈ ਮਜ਼ਦੂਰ ਦਾ ਮੁੱਦਾ। ਮਹਿੰਗਾਈ ਦਿਨੋਂ ਦਿਨ ਵੱਧਦੀ ਜਾ ਰਹੀ। ਜਦੋਂ ਇਹ ਆਇਆ ਸੀ 14 ਦੇ ਵਿੱਚ, ਉਸ ਵਕਤ ਮਹਿੰਗਾਈ ਕਿੰਨੀ ਸੀ? ਸਿਲੰਡਰ ਸਾਡਾ 300, 400 ਦਾ ਆਉਂਦਾ ਸੀ। ਅੱਜ ਕਿੰਨਾ? 1100, 1200। ਇੰਨੀ ਮਹਿੰਗਾਈ ਵੱਧ ਗਈ, ਫਿਰ ਵੀ ਕਹਿੰਦੇ ਵੀ ਮੈਂ ਹੀ ਤਰੱਕੀ ਕੀਤੀ ਹੈ। ਕਿੱਥੇ ਕੀ ਤਰੱਕੀ ਕੀਤੀ ਹੈ? ਮਜ਼ਦੂਰ ਤੱਕ ਨਹੀਂ, ਉਹ ਸਾਰੀਆਂ ਤਰੱਕੀਆਂ ਅਡਾਨੀ ਅੰਬਾਨੀਆਂ ਤੱਕ, ਕਾਰਪੋਰੇਟ ਘਰਾਣਿਆਂ ਦੇ ਜਿੰਨਾ ਪੈਸਾ ਉਹਨੂੰ ਦਿੱਤਾ ਜਾ ਰਿਹਾ, ਉਹ ਇੱਕ ਪਾਸੇ ਆ, ਤੇ ਸਾਡੀ ਭਗਵੰਤ ਮਾਨ ਦੀ ਸਰਕਾਰ ਵੀ ਉਸ ਪਾਸੇ ਵਧ ਰਹੀ ਆ। ਤਨਖਾਹਾਂ ਨਹੀਂ ਮਿਲੀਆਂ ਮੁਲਾਜ਼ਮਾਂ ਨੂੰ, ਤੇ ਤਨਖਾਹਾਂ ਲੈਣ ਲਈ 1500 ਕਰੋੜ ਹੋਰ ਕਰਜ਼ਾ ਚੁੱਕ ਲਿਆ। ਤਨਖਾਹ ਮਿਲ ਜਾਣਗੀਆਂ, ਪਰ ਉਹ ਲਾਊਗਾ ਕੌਣ?
ਸਰਕਾਰੀ ਮੁਲਾਜ਼ਮ ਦੀ ਜਿਹੜੀ ਤਨਖਾਹ ਹੈ, ਇੰਕਰੀਮੈਂਟ ਨੂੰ ਹਰ ਸਾਲ ਬਾਅਦ ਜਿਹੜੀ ਹੈ ਇੰਕਰੀਮੈਂਟ ਲੇਕਿਨ ਜਿਹੜਾ ਲੇਬਰ ਮਜ਼ਦੂਰ ਜਿਹੜਾ ਉਹਦੀ ਤਨਖਾਹ ਉਨੀ ਦੀ ਉਨੀ ਹੈ, ਜਿਹੜਾ 350 ਇਹਦੇ ਸੰਬੰਧ ਵਿੱਚ
ਸਰਕਾਰੀ ਮੁਲਾਜ਼ਮ ਦੀ ਮਹੀਨੇ ਬਾਅਦ ਇਨਕਰੀਮੈਂਟ ਨਹੀਂ ਲੱਗਦੀ, ਨਾ ਲੇਬਰ ਦੀ ਤਨਖਾਹ ਵਧੀ ਆ, ਨਾ ਮੁਲਾਜ਼ਮਾਂ ਨੂੰ 30 ਭੱਤੇ ਜਿਹੜੇ ਬਾਰਡਰ ਹਾਊਸ ਰੈਂਟ, ਉਹਨਾਂ ਦਾ ਪੇਂਡੂ ਭੱਤਾ, ਉਹਨਾਂ ਦੀ 4-9 ਦੀ ਸਰਵਿਸ, ਉਹ ਸਾਰਾ ਬੰਦ ਕੀਤਾ ਪਿਆ, 30 ਭੱਤੇ ਬੰਦ ਕੀਤੇ।
ਆਉਣ ਵਾਲੇ ਇਲੈਕਸ਼ਨ ਦੇ ਵਿੱਚ ਤੁਹਾਡਾ ਕੀ ਰਹੇਗਾ?
ਆਉਣ ਵਾਲੇ ਇਲੈਕਸ਼ਨ 'ਚ ਅਸੀਂ ਫੈਸਲਾ ਕੀਤਾ ਸੀਟੂ ਨੇ ਔਰ ਨਾਲ ਹੀ ਹਿੱਟ ਗਿਆ। ਵਿਸ਼ੇਸ਼ ਤੌਰ ਤੇ ਅਸੀਂ ਮੋਦੀ ਸਰਕਾਰ ਨੂੰ ਗੱਦੀ ਤੋਂ ਲਾਂਭੇ ਕਰਾਂਗੇ, ਹਰ ਹਾਲਤ ਵਿੱਚ ਕਰਾਂਗੇ, ਭਾਵੇਂ ਜੋ ਮਰਜ਼ੀ ਹੋਵੇ। ਤ੍ਰਿਪੁਰਾ 'ਚ ਬਥੇਰਾ ਜ਼ੁਲਮ ਸਾਡੇ ਤੇ ਕੀਤਾ ਉਹਨਾਂ ਨੇ, ਪਰ ਫਿਰ ਵੀ ਲੋਕ ਬਾਹਰ ਨਿਕਲੇ ਆ, ਉਹ ਕਹਿੰਦੇ ਵੋਟ ਇਹਦੇ ਖਿਲਾਫ ਪਾਉਣੀ ਹੈ। ਉੱਥੇ ਇੱਥੇ ਅੰਮ੍ਰਿਤਸਰ ਦਾ ਹਲਕਾ, ਅੰਮ੍ਰਿਤਸਰ ਦਾ ਹਲਕਾ ਵਿਸ਼ੇਸ਼ ਹਲਕਾ ਵਾ। ਇਸ ਹਲਕੇ ਦੇ ਵਿੱਚ ਸਾਡੇ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਇੱਥੇ ਲੈਫਟ ਦਾ ਕੈਂਡੀਡੇਟ ਜਸਵਿੰਦਰ ਕੌਰ ਖੜੀ ਆ, ਜਿਹਦਾ ਚੋਣ ਨਿਸ਼ਾਨ ਦਾਤਰੀ ਸਿੱਟਾ ਵਾ, ਅਸੀਂ ਉਹਦੀ ਮਦਦ ਕਰਾਂਗੇ ਔਰ ਵੱਧ ਤੋਂ ਵੱਧ ਵੋਟਾਂ ਲਵਾਂਗੇ। ਇਹਨਾਂ ਸਾਰਿਆਂ ਨੂੰ ਸ਼ੀਸ਼ਾ ਦਿਖਾਵਾਂਗੇ ਕਿ ਇਹਨਾਂ ਨੇ ਸਾਡੇ ਨਾਲ ਕੀਤਾ ਕੀ ਹੈ। ਆਸ ਵੀ ਸਾਨੂੰ ਹੈ ਕਿ ਐਰਕਾਂ ਜੇ ਇਹ ਜਿੱਤਦੇ ਨਹੀਂ, ਪਰ ਮੋਦੀ ਦਾ ਕੈਂਡੀਡੇਟ ਹਰਾ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਾ ਕੇ ਜਾਵਾਂਗੇ। ਸੋ ਆਉਣ ਵਾਲਾ ਸਮਾਂ ਸੰਘਰਸ਼ਾਂ ਦਾ ਸਮਾਂ, ਡਟ ਕੇ ਕਰਾਂਗੇ। ਹਾਂਜੀ ਮਹਾਰਾਜ।